ਰੰਧਾਵਾ ਸਾਹਿਬ ਨੇ ਜਿਹੜੀ ਅੱਜ ਗੱਲ ਕੀਤੀ ਤੇ ਟਵੀਟ ਕੀਤਾ, ਰੰਧਾਵਾ ਸਾਹਿਬ, ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਸੁਨੀਲ ਜਾਖੜ ਜੀ ਕੰਪੇਨ ਕਮੇਟੀ ਦੇ ਇੰਚਾਰਜ ਸੀਗੇ, ਚੇਅਰਮੈਨ ਸੀਗੇ, ਤੇ ਜਿਸ ਦਿਨ ਪ੍ਰਧਾਨ ਮੰਤਰੀ ਸਾਹਿਬ ਦਾ ਰਸਤਾ ਰੋਕਿਆ ਗਿਆ ਫਿਰੋਜ਼ਪੁਰ ਦੇ ਵਿੱਚ, ਉਸੇ ਦਿਨ 5/1/2022 ਨੂੰ ਜਾਖੜ ਸਾਹਿਬ ਨੇ ਟਵੀਟ ਕਰਤਾ ਸੀ। ਟਵੀਟ ਤੁਹਾਡੇ ਟਵੀਟ ਦੇ ਥੱਲੇ ਕੋਟ ਟਵੀਟ ਕਰਕੇ ਉਹਦੀ ਤਸਵੀਰ ਲਾਈ ਹੈ, ਪੜ੍ਹ ਲਿਓ ਚੰਗੀ ਤਰ੍ਹਾਂ। ਪਰ ਉਸ ਵੇਲੇ ਤੁਸੀਂ ਸੂਬੇ ਦੇ ਗ੍ਰਹਿ ਮੰਤਰੀ ਸੀਗੇ, ਡਿਪਟੀ ਸੀਐਮ ਸੀਗੇ ਪੰਜਾਬ ਦੇ। ਫਰਜ਼ ਤੁਹਾਡਾ ਬਣਦਾ ਸੀ ਕਿ ਦੇਸ਼ ਦਾ ਪ੍ਰਧਾਨ ਮੰਤਰੀ ਸੂਬੇ ਦੇ ਵਿੱਚ ਆ ਰਿਹਾ ਤੇ ਤੁਸੀਂ ਉਸ ਦੀ ਸੁਰੱਖਿਆ ਦਾ ਇੰਤਜ਼ਾਮ ਕਰਨਾ, ਪਰ ਤੁਸੀਂ ਫੇਲ ਸਾਬਤ ਹੋਏ। ਨੈਤਿਕਤਾ ਦੇ ਆਧਾਰ ਤੇ ਉਸੇ ਦਿਨ ਅਸਤੀਫਾ ਦੇ ਦੇਣਾ ਚਾਹੀਦਾ ਸੀ ਕਿ ਮੈਂ ਆਪਦੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਨਹੀਂ ਕਰ ਪਾਇਆ, ਦੇਸ਼ ਪੰਜਾਬ ਦੇ ਸਟੇਟ ਦੇ ਲੋਕਾਂ ਦੀ ਸੁਰੱਖਿਆ ਕਿੱਥੇ ਕਰ ਪਾਊਂਗਾ। ਉਸੇ ਦਿਨ ਤੋਂ ਇਹ ਲਾਂਭੂ ਲੱਗਣਾ ਸ਼ੁਰੂ ਹੋਇਆ ਪੰਜਾਬ ਦੇ ਵਿੱਚ। ਤੁਸੀਂ, ਤੁਹਾਡੇ ਨਾਲ ਜਿਹੜੇ ਕਲੀਗ ਸੀਗੇ ਮੁੱਖ ਮੰਤਰੀ ਚੰਨੀ ਜੀ, ਉਹ ਵੀ ਇਨਵੋਲਵ ਸੀਗੇ, ਟਿੱਚਰਾਂ ਕਰਦੇ ਸੀਗੇ ਤੁਸੀਂ ਉਸ ਦਿਨ। ਤੇ ਕੱਲ ਜਦੋਂ ਜਾਖੜ ਸਾਹਿਬ ਨੇ ਟਵੀਟ ਕੀਤਾ ਦੇਸ਼ ਦੇ ਪ੍ਰਧਾਨ ਮੰਤਰੀ ਦੀ ਸੁਰੱਖਿਆ ਨੂੰ ਲੈ ਕੇ, ਤੁਹਾਡਾ ਨਾਮ ਤਾਂ ਲਿਆ ਹੀ ਨਹੀਂ ਜੀ ਕਿਤੇ। ਕਿਤੇ ਇਹ ਗੱਲ ਤਾਂ ਨਹੀਂ ਕਿ ਚੋਰ ਕੀ ਦਾੜ੍ਹੀ ਮੇਂ ਤਿਨਕਾ, ਦੁਬਾਰਾ ਕਿਤੇ ਫਾਈਲਾਂ ਖੁੱਲਣ ਦਾ ਡਰ ਹੋ ਜੇ ਕਿ ਕਿਤੇ ਜਾਖੜ ਸਾਹਿਬ ਦੇ ਕਿਹਾ ਉਹ ਦੁਬਾਰਾ ਇਨਕੁਆਰੀ ਨਾ ਹੋ ਜੇ, ਇਸ ਕਰਕੇ ਡਰ ਗਏ। ਉਸ ਵੇਲੇ ਮੁੱਖ ਮੰਤਰੀ ਸੀ ਜਿਹੜੇ ਉਹ ਚੰਨੀ ਸਾਹਿਬ, ਅੱਜ ਸੰਸਦ ਦੇ ਵਿੱਚ ਐਮਪੀ ਨੇ। ਤੁਸੀਂ ਗ੍ਰਹਿ ਮੰਤਰੀ ਸੀ, ਡਿਪਟੀ ਸੀਐਮ ਸੀ, ਤੁਸੀਂ ਐਮਪੀ ਹੋ। ਰਾਜਾ ਵੜਿੰਗ ਮੰਤਰੀ ਸੀ, ਅੱਜ ਦੀ ਤਰੀਕ 'ਚ ਐਮਪੀ ਹੈ। ਸਾਰੇ ਜਾਣੇ ਜ਼ਿੰਮੇਦਾਰ ਸੀ ਤੁਸੀਂ, ਤੇ ਅੱਜ ਤੁਸੀਂ ਗੱਲਾਂ ਤੇ ਦਲੀਲਾਂ ਪੇਸ਼ ਕਰਦੇ ਹੋ। ਪਤਾ ਮੈਨੂੰ ਤੁਹਾਡੇ ਤੇ ਬਹੁਤ ਵਜਨ ਹੈ, ਤੁਹਾਨੂੰ ਆਪਦੇ ਗਰੁੱਪ 'ਚ ਲਿਆ ਕੇ ਮੰਤਰੀ ਦੀ ਕੁਰਸੀ ਦਿਵਾਉਣ ਵਾਲਾ ਸੁਨੀਲ ਜਾਖੜ। ਤਾਂ ਮੇਰੀ ਬੇਨਤੀ ਹੈ ਤੁਹਾਨੂੰ, ਇੰਨਾ ਵੀ ਨਾ ਡਿੱਗੋ ਕਿ ਕੱਲ੍ਹ ਨੂੰ ਕਿਤੇ ਆਹਮਣਾ ਸਾਹਮਣਾ ਹੋਵੇ ਤੇ ਨਜ਼ਰਾਂ ਝੁਕ ਜਾਣ। ਉਸੇ ਸੁਨੀਲ ਜਾਖੜ ਨੇ ਬਹੁਤ ਕੁਝ ਕੀਤਾ ਹੈ, ਬਹੁਤ ਕੁਝ ਕੀਤਾ ਹੈ। ਤੇ ਅੱਜ ਮੈਨੂੰ ਪਤਾ ਤੁਹਾਡੀਆਂ ਮਜਬੂਰੀਆਂ ਨੇ, ਹਾਈ ਕਮਾਂਡ ਕਹਿੰਦੀ ਪਈ ਹੈ ਕਿ ਬੋਲੋ, ਸਾਡੀ ਗੱਲ ਕਰੋ, ਕਿਉਂਕਿ ਤੁਹਾਡੇ ਉੱਪਰ ਬੜਾ ਵੱਡਾ ਸਵਾਲੀਆ ਨਿਸ਼ਾਨ ਰਾਹੁਲ ਜੀ ਨੇ ਲਵਾਤਾ ਹੋਇਆ।